ਬਾਊ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰਕੇਸ਼ ਕੁਮਾਰ ਹੈ। ਮੇਰੀ ਦੁਕਾਨ ਘੰਟਾਘਰ ਚੌਂਕ ਹੈ ਰੈਡੀਮੇਡ ਦੀ।
ਪੰਜਾਬ ਸਰਕਾਰ ਦਾ budget ਆ ਰਿਹਾ, ਕੀ ਉਮੀਦਾਂ ਲੈ ਕੇ ਚੱਲੇ ਹੋ ਐਤਕੀ?
ਦੇਖੋ ਜੀ, ਉਮੀਦਾਂ ਤੇ ਜਿਹੜੀਆਂ ਨੇ ਹਰ ਆਦਮੀ ਨੂੰ ਬਣਾਉਣੀਆਂ ਪੈਂਦੀਆਂ ਨੇ, ਉਮੀਦਾਂ ਅੱਛੀਆਂ ਰੱਖਣੀਆਂ ਪੈਂਦੀਆਂ ਨੇ। ਉਹਦੇ ਨਾਲ ਅੱਛਾ budget ਆਵੇ ਤੇ ਉਹਦੇ ਨਾਲ ਹੀ ਹਰੇਕ ਨੂੰ ਖੁਸ਼ਹਾਲੀ ਮਿਲੇਗੀ ਤੇ ਉਹਦੇ ਨਾਲ ਆਪਣੇ ਦੇਸ਼ ਦੀ ਤਰੱਕੀ ਵੀ ਹੋਏਗੀ, ਠੀਕ ਹੈ ਨਾ। ਤੇ ਬਾਕੀ ਰਿਹਾ ਜਿਹੜਾ ਹੈਗਾ ਮਹਿੰਗਾਈ ਦਾ ਦੌਰ, ਜਿਹੜਾ ਮਹਿੰਗਾਈ ਦਾ ਦੌਰ ਕੋਈ ਇੰਨਾ ਯਾਨੀ ਕਿ ਕੰਟਰੋਲ ਵਿੱਚ ਨਹੀਂ ਆ ਪਾਇਆ ਔਰ ਨਾ ਹੀ ਆਇਆ। ਤੇ ਦੂਸਰਾ ਜਿਹੜਾ ਇਹਨਾਂ ਨੇ ਘਰੇਲੂ ਬਿਜਲੀ ਦਾ ਜੋ ਕਮਿਟਮੈਂਟ ਕੀਤੀ ਸੀ, ਉਹ ਇਹਨਾਂ ਨੇ ਬਿਲਕੁਲ ਖਰੀ ਕੀਤੀ ਹੈ। ਅੱਜ ਦੀ ਡੇਟ 'ਚ ਵੀ ਉਹ ਚੱਲ ਰਹੀ ਹੈ। ਜਿਹੜਾ ਇਹਨਾਂ ਨੇ ਯਾਨੀ ਕਿ ਕਮਰਸ਼ੀਅਲ ਦਾ ਕਿਹਾ ਸੀ ਵੀ ਉਹਦਾ ਵੀ ਅਸੀਂ 5 ਰੁਪਈਏ ਯਾਨੀ ਕਿ ਯੂਨਿਟ ਕਰਾਂਗੇ, ਤੇ ਉਹਦਾ ਯਾਨੀ ਕਿ 5 ਰੁਪਏ ਯੂਨਿਟ ਇਹਨਾਂ ਨੇ ਅੱਜ ਤੱਕ ਨਹੀਂ ਹੋ ਸਕਿਆ। ਉਹ ਵੀ ਮੇਰੇ ਹਿਸਾਬ ਨਾਲ ਕਮਰਸ਼ੀਅਲ ਦਾ 9 ਤੋਂ 10 ਰੁਪਏ ਦੇ ਵਿੱਚ ਵਿੱਚ ਹਰੇਕ ਯਾਨੀ ਕਿ ਸ਼ੋਪ ਦਾ ਬਿੱਲ ਆ ਰਿਹਾ।
ਉਮੀਦ ਕੀ ਲੈ ਕੇ ਚੱਲੇ ਹੋ ਹੁਣ?
ਉਮੀਦ ਇਹੀਓ ਲੈ ਕੇ ਚੱਲੇ ਆ ਜੀ, ਜਿਹੜਾ ਹੈ ਇਹ budget ਅੱਛਾ ਆ ਜਾਵੇ ਤੇ ਇਹਦੇ ਤੇ ਯਾਨੀ ਕਿ ਜਿਹੜਾ ਘਰੇਲੂ ਵਾਤਾਵਰਨ ਹੈ ਉਹ ਸਾਰਿਆਂ ਦਾ ਸਹੀ ਹੋ ਜਾਵੇ। ਜਿਵੇਂ ਆਪਾਂ ਲੈ ਲਈਏ ਸਬਜ਼ੀਆਂ ਲੈ ਲਈਏ ਜਾਂ ਕਰਿਆਨਾ ਲੈ ਲਈਏ ਜਾਂ ਦੁੱਧ ਵਗੈਰਾ ਲੈ ਲਈਏ ਜਾਂ ਗੈਸ ਲੈ ਲਈਏ, ਇਹ ਚੀਜ਼ਾਂ ਹਰ ਆਦਮੀ ਦੀਆਂ ਨੈਸੈਸਿਟੀ ਨੇ, ਚਾਹੇ ਉਹ ਵੱਡੇ ਤੋਂ ਵੱਡਾ ਆਦਮੀ ਹੈ, ਚਾਹੇ ਉਹ ਛੋਟੇ ਤੋਂ ਛੋਟਾ ਹੈ।
ਉਮੀਦ ਹੈ ਕੋਈ budget ਵਧੀਆ ਹੋਵੇਗਾ?
ਦੇਖੋ, ਉਮੀਦ ਤੇ ਯਾਨੀ ਕਿ ਜਿਹੜੀ ਇੰਨੀ ਜ਼ਿਆਦਾ ਨਹੀਂ ਅਸੀਂ ਕਹਿ ਸਕਦੇ, ਬਾਕੀ ਕਹਿ ਵਧੀਆ ਹੋ ਜਾਵੇ ਤੇ ਉਹਦੇ ਨਾਲ ਐਵੇਂ ਸਾਰਾ ਗਰੀਬ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਰਾਹਤ ਮਿਲ ਜਾਏਗੀ। ਉਹਦੇ ਨਾਲ ਐਵੇਂ ਉਹਨਾਂ ਦੀ ਜ਼ਿੰਦਗੀ ਜਾਣੀ ਕਿ ਜਿਹੜੀ ਥੋੜ੍ਹੀ ਜਿਹੀ ਮਿਠਾਸ ਵਿੱਚ ਆ ਜਾਏਗੀ।
ਟੀਨੂ ਸਲਾਰੀਆ।
ਟੀਨੂ ਜੀ, ਪੰਜਾਬ ਸਰਕਾਰ ਦਾ budget ਆ ਰਿਹਾ, ਕਿਸ ਤਰੀਕੇ ਦੀਆਂ ਉਮੀਦਾਂ?
ਸਰ, ਇੱਦਾਂ ਪੰਜਾਬ ਸਰਕਾਰ ਦੀ ਤੋਂ ਅਸੀਂ ਬਹੁਤ ਉਮੀਦਾਂ ਲਗਾਈਆਂ ਨੇ, ਜਿੱਦਾਂ ਕਿ ਐਜੂਕੇਸ਼ਨ ਕਰਕੇ ਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਕਿ ਬੱਚਿਆਂ ਦੀ ਫੀਸ ਮਾਫ ਹੋਵੇ, ਅਤੇ ਉਸ ਤੋਂ ਇਲਾਵਾ ਕਾਰੋਬਾਰ ਦੇ ਵਿੱਚ ਵੀ ਜਿੱਦਾਂ ਵੇਖਿਆ ਹੋਣਾ ਹਰੇਕ ਦਾ ਕਾਰੋਬਾਰ ਇਸ ਟਾਈਮ ਡਾਊਨ ਜਾ ਰਿਹਾ, ਕਾਰੋਬਾਰ ਬਾਰੇ ਵੀ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ। ਹੋਰ ਬੋਲ।
ਇਸ ਤੋਂ ਇਲਾਵਾ ਗੱਲ ਕਰੀਏ ਕਿਸ ਤਰੀਕੇ ਦੇ ਨਾਲ ਆਮ ਵਪਾਰੀ ਵੀ ਹੋ ਤੁਸੀਂ?
ਭਾਅ ਜੀ, ਵਪਾਰੀ ਇਸ ਟਾਈਮ ਬਹੁਤ ਪਰੇਸ਼ਾਨ ਹੈ ਕਿਉਂਕਿ ਵਪਾਰ ਹੈ ਨਹੀਂ ਕੁਛ। ਤੁਸੀਂ ਵੇਖਿਆ ਹੋਣਾ ਉਹ ਆਪਣਾ ਜਿਵੇਂ ਕਿ ਬਾਰਡਰ ਬੂਡਰ ਬੰਦ ਸੀਗੇ, ਉਹਦੇ ਕਰਕੇ ਵਪਾਰ ਨੂੰ ਬੜਾ ਝਟਕਾ ਸੀਗਾ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਬਾਰ ਬਾਰ, ਜਿਵੇਂ ਧਰਨੇ ਲੱਗਦੇ ਨੇ, ਇੱਦਾਂ ਧਰਨੇ ਨਾ ਲੱਗਣ, ਇਹਦੇ ਨਾਲ ਵੀ ਪੰਜਾਬ ਨੂੰ ਫਰਕ ਪੈਂਦਾ, budget ਨੂੰ ਸਾਡੇ ਫਰਕ ਪੈਂਦਾ। ਪੰਜਾਬ ਸਰਕਾਰ ਨੂੰ ਹਰੇਕ ਦੀ ਗੱਲ ਮੰਨਣੀ ਚਾਹੀਦੀ, ਸੁਣਨੀ ਚਾਹੀਦੀ ਹੈ। ਜੇ ਸੜਕਾਂ ਨਹੀਂ ਬੰਦ ਹੋਣਗੀਆਂ, ਕਾਰੋਬਾਰ ਵਧਣਗੇ, ਕਾਰੋਬਾਰ ਵਧਣਗੇ, budget ਵੀ ਠੀਕ ਆਏਗਾ। ਇਸ ਕਰਕੇ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ budget ਦੇ ਜਿਵੇਂ ਕਿ ਕਹਿ ਲਓ ਐਜੂਕੇਸ਼ਨ, ਉਸ ਤੋਂ ਬਾਅਦ ਹੈਲਥ ਦੇ ਵਿੱਚ ਜਿਵੇਂ ਕਿ ਡਾਕਟਰ ਆਪਣਾ ਸਿਵਲ ਹਸਪੀਟਲ 'ਚ ਥੋੜ੍ਹਾ ਬਹੁਤ ਕੰਮ ਹੋਇਆ ਅੱਜ ਕੱਲ੍ਹ। ਪਿਛਲੇ ਦਿਨੀ ਸਿਵਲ ਹਸਪੀਟਲ ਵੀ ਕੰਮ ਕੀਤਾ ਇਹਨਾਂ ਨੇ, ਅਸ਼ੋਕ ਸਾਡੇ ਹਲਕਾ ਸੈਂਟਰਲ ਦੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਕੰਮ ਕਰਾਇਆ, ਅਸੀਂ ਉਹਨਾਂ ਤੋਂ ਖੁਸ਼ ਹਾਂ। ਇੱਦਾਂ ਹੀ ਸਿਵਲ ਹਸਪੀਟਲ 'ਚ ਹਰੇਕ ਦਾ ਇਲਾਜ ਫ੍ਰੀ ਹੋਣਾ ਚਾਹੀਦਾ।
ਤੇ ਜਿਹੜਾ ਗਰੀਬ ਬੱਚੇ ਦੀ ਪੜ੍ਹਾਈ ਵੀ ਫ੍ਰੀ ਹੋਣੀ ਚਾਹੀਦੀ ਹੈ। ਸਰਕਾਰ ਕੋਈ ਇੱਦਾਂ ਦਾ ਬਜਟ ਲੈ ਕੇ ਆਵੇ।
ਸਰ, ਕੀ ਨਾਮ ਆ ਜੀ?
ਕੀ ਨਾਮ ਹੈ ਜੀ?
ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਭਾਜੀ, ਬਜਟ ਆ ਰਿਹਾ ਪੰਜਾਬ ਸਰਕਾਰ ਦਾ, ਕੀ ਉਮੀਦਾਂ ਕੀ ਲੈ ਕੇ ਚੱਲੇ ਹੋ?
ਬਜਟ ਤੋਂ ਜੀ ਬਹੁਤ ਉਮੀਦਾਂ। ਪਿਛਲੀ ਵਾਰ ਤਾਂ ਦੇਖੋ ਚਲੋ ਜੀ ਸਰਕਾਰ ਨਵੀਂ ਸੀ, ਠੀਕ ਹੈ ਜੀ, ਸਰਕਾਰ ਨਵੀਂ ਕਰਕੇ ਚਲੋ ਇਹਨਾਂ ਨੂੰ ਥੋੜ੍ਹਾ ਸਮਝਣ ਲੱਗੇ ਵੀ ਟਾਈਮ ਲੱਗਣਾ, ਕਿਉਂਕਿ ਪੁਰਾਣੀ ਸਰਕਾਰਾਂ ਜੋ ਛੱਡ ਕੇ ਜਾਂਦੀਆਂ, ਇਹਨਾਂ ਨੇ ਨਵੇਂ ਸਿਰੇ ਤੋਂ ਸਾਰਾ ਕੰਮ ਸ਼ੁਰੂ ਕਰਨਾ ਹੁੰਦਾ ਨਵੀਂ ਸਰਕਾਰਾਂ ਨੇ। ਬਜਟ ਤੋਂ ਖਾਸ ਉਮੀਦਾਂ ਇਹ ਵਾ ਕਿ ਜਦੋਂ ਪੈਟਰੋਲ ਡੀਜ਼ਲ ਦੇ ਜਿਹੜੇ ਰੇਟ ਵੱਧ ਰਹੇ ਨੇ ਗੌਰਮੈਂਟ ਵੱਲੋਂ, ਸਟੇਟ ਗੌਰਮੈਂਟ ਵੱਲੋਂ ਵੀ ਵੱਧ ਰਹੇ ਨੇ, ਉਹਨਾਂ ਦੀ ਨਕੇਲ ਥੋੜ੍ਹੀ ਕੱਸੀ ਜਾਵੇ, ਗੌਰਮੈਂਟ ਨਵੀਂ ਹੈ। ਅਤੇ ਇੱਕ ਸਕੂਲਾਂ ਦੇ ਵਿਸ਼ੇ 'ਤੇ ਵੀ ਮੈਂ ਗੱਲ ਕਰਨਾ ਚਾਹਾਂਗਾ। ਗੌਰਮੈਂਟ ਜਦੋਂ ਵੀ ਕੋਈ ਨਵੀਂ ਆਉਂਦੀ ਨਾ, ਪਹਿਲੀ ਪੈਰ ਵੀ ਇਹਨਾਂ ਦੀਆਂ ਦੋ ਗੱਲਾਂ ਹੁੰਦੀਆਂ, ਇੱਕ ਤਾਂ ਤੁਹਾਨੂੰ ਹੈਲਥ ਵੀ ਵਧੀਆ ਦੇਵਾਂਗੇ, ਹੈਲਥ ਹਸਪਤਾਲ ਵਧੀਆ ਬਣਾ ਕੇ ਦੇਵਾਂਗੇ ਸ਼ਹਿਰੀਆਂ ਨੂੰ, ਅਤੇ ਇੱਕ ਸਕੂਲਾਂ 'ਤੇ ਪ੍ਰਾਈਵੇਟ ਸਕੂਲਾਂ ਨਕੇਲ ਕੱਸਾਂਗੇ। ਇਹ ਹਰ ਵਾਰੀ ਜਿਹੜੀ ਵੀ ਗੌਰਮੈਂਟ ਆਉਂਦੀ ਨਾ, ਉਹ ਵਾਅਦੇ 'ਤੇ ਵਾਅਦੇ ਰਹਿ ਜਾਂਦੇ ਨੇ, ਕਦੀ ਇਹ ਦੋ ਗੱਲਾਂ ਕਦੀ ਪੂਰੀਆਂ ਲੁਧਿਆਣੇ ਸ਼ਹਿਰ 'ਚ ਹੋਈਆਂ ਹੀ ਨਹੀਂ ਜੀ। ਮੈਂ ਤਾਂ ਇਹ ਚਾਹਾਂਗਾ ਇਹ ਦੋ ਗੱਲਾਂ ਵੱਲ ਬਹੁਤ ਜ਼ਿਆਦਾ ਫੋਕਸ ਕਰਨ ਦਾ ਗੱਲ ਹੈ, ਕਿਉਂਕਿ ਸਰਕਾਰ ਦੋ ਗੱਲਾਂ ਕਰਕੇ ਬਣਦੀ ਹੈ ਅਤੇ ਦੋ ਗੱਲਾਂ ਕਰਕੇ ਵਿਗੜਦੀ ਹੈ। ਜਿਹੜੀ ਵੀ ਗੌਰਮੈਂਟ ਬਣ ਰਹੀ ਹੈ, ਇਸ ਪ੍ਰਾਈਵੇਟ ਸਕੂਲਾਂ ਦੇ, ਖਾਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਨਕੇਲ ਕੱਸਣ ਕਿ ਜਿਹੜੇ ਸਕੂਲਾਂ ਦੇ ਬੁੱਕਸ ਦੀ ਸੈੱਟ ਹੈ ਜਿਹੜਾ ਕਿ 1000 ਤੋਂ ਲੈ ਕੇ 800 ਦੇ ਵਿੱਚ ਹੋਣਾ ਚਾਹੀਦਾ, ਲੋਕੀ 8-8, 9-9 ਹਜ਼ਾਰ ਰੁਪਏ ਦੇ ਸਕੂਲਾਂ ਦੇ ਸੈੱਟ ਪ੍ਰਾਈਵੇਟ ਸਕੂਲਾਂ ਵਾਲੇ ਵੇਚ ਰਹੇ ਨੇ। ਇਹਨਾਂ ਦੇ ਬਿਲਕੁਲ ਨਕੇਲ ਕੱਸੀ ਜਾਣ। ਅਤੇ ਨਾਲੇ ਬੁੱਕਸ ਜਿਹੜੇ ਕਿਤਾਬਾਂ ਵਾ, ਉਹ ਸਕੂਲਾਂ ਵਾਲਿਆਂ ਨੇ ਕੀ ਕੀਤਾ ਹੁੰਦਾ ਕਿ ਇਹਨਾਂ ਦੇ ਪੱਕੇ ਠਿਕਾਣੇ ਹੁੰਦੇ ਅਤੇ ਉੱਥੋਂ ਹੀ ਜਾ ਕੇ ਮਿਲਦੀਆਂ। ਸਾਡੇ ਲੁਧਿਆਣੇ ਸ਼ਹਿਰ ਇੰਨੀ ਵੱਡੀ ਬੁੱਕਸ ਮਾਰਕੀਟ ਆ, ਕਿੱਥੇ ਵੀ ਉਹ ਬੁੱਕਸ ਲੈ ਕੇ ਟਰਾਈ ਕਰ ਲਓ, ਪਹਿਲੀ ਗੱਲ ਤਾਂ ਬੁੱਕਸ ਮਿਲਣੀਆਂ ਨਹੀਂ, ਫਿਰ ਸਿੰਗਲ ਜੇ ਇੱਕ ਅੱਧੀ ਕਿਤਾਬ ਵੀ ਚਾਹੀਦੀ ਆ, ਉਹ ਪੂਰਾ ਸੈੱਟ ਹੀ ਪੇਰੈਂਟਸ ਨੂੰ ਲੈਣਾ ਪੈਂਦਾ ਜੀ। ਅਤੇ ਇੱਕ ਬੇਨਤੀ ਹੋਰ ਹੈ ਜੀ, ਬਿਜਲੀ ਦੇ ਬਿੱਲ ਵੀ ਥੋੜ੍ਹੇ ਸ਼ਹਿਰੀਆਂ ਨੂੰ ਕਰਨ ਜੀ ਮਾੜਾ ਜਿਹਾ, ਥੋੜ੍ਹੇ ਬਿਜਲੀ ਦੇ ਦਰਾਂ ਦੇ ਰੇਟ ਵੀ ਘਟਾਉਣ। ਬਜਟ ਤੋਂ ਬਹੁਤ ਸਾਨੂੰ ਖਾਸ ਉਮੀਦਾਂ ਨੇ। ਬਾਕੀ ਗੌਰਮੈਂਟ ਵਧੀਆ ਕੰਮ ਕਰ ਰਹੀ ਹੈ। ਚੌਧਰੀ ਮਦਨ ਲਾਲ ਬੱਗਾ ਸਾਡੇ ਹਲਕੇ ਜਿੱਥੇ ਅਸੀਂ ਰਹਿੰਦੇ ਹਾਂ, ਹੈਬੋਵਾਲ ਇਲਾਕੇ 'ਚ ਅਸੀਂ ਰਹਿੰਦੇ ਹਾਂ, ਉੱਥੇ ਵਧੀਆ ਕੰਮ ਚੱਲ ਰਹੇ ਨੇ, ਪਰ ਸਾਨੂੰ ਹੋਰ ਵੀ ਗੌਰਮੈਂਟ ਤੋਂ ਬਹੁਤ ਆਸਾਂ। ਜਿਹੜੀ ਗੌਰਮੈਂਟ ਆਈ ਆ, ਆਮ ਆਦਮੀ ਪਾਰਟੀ ਆ, ਜਿਹੜੀ ਵਾਅਦੇ ਕਰਕੇ ਨਾ ਵਾਅਦੇ ਪੂਰੇ ਕਰਨ। ਠੀਕ ਹੈ ਜੀ।
ਜੀ, ਕੀ ਨਾਮ ਹੈ ਜੀ?
ਨੀਲਮ।
ਨੀਲਮ ਜੀ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਬਜਟ ਆ ਰਿਹਾ, ਕੀ ਉਮੀਦਾਂ ਲੈ ਕੇ ਚੱਲੇ ਹੋ?
ਇਹਨਾਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ। ਪਹਿਲੇ ਆਪਣੇ ਘਰ ਪੂਰੇ ਕਰਦੇ ਆ, ਬਾਅਦ ਚ ਦੂਜੇ ਨੂੰ ਦੇਖਦੇ ਆ। ਠੀਕ ਹੈ, ਵੋਟਾਂ ਲੈਣ ਵੇਲੇ ਕਹਿ ਦਿੰਦੇ ਅਸੀਂ ਆਹ ਚੱਕਣ ਚੱਕਾਂਗੇ, ਆਹ ਚੱਕਣ ਚੱਕਾਂਗੇ, ਕੋਈ ਕੁਛ ਨਹੀਂ ਹੁੰਦਾ। 3 ਸਾਲ ਹੋ ਗਏ ਆ, ਇਹਨਾਂ ਨੇ ਕਿਹਾ ਸੀ ਲੇਡੀਜ਼ ਨੂੰ ਅਸੀਂ 1000 ਰੁਪਇਆ ਪਾਵਾਂਗੇ, ਕੋਈ ਵੀ ਨਹੀਂ ਹੈਗਾ ਦਿੱਤਾ ਇਹਨਾਂ ਨੇ। ਉਮੀਦ ਕੀ ਕੀਤੀ ਜਾ ਸਕਦੀ ਹੈ ਇਹਨਾਂ ਤੋਂ?
ਹੁਣ ਕੀ ਆਸ ਲੈ ਕੇ ਚੱਲੇ ਹੋ ਜਿਹੜਾ ਬਜਟ ਆ ਰਿਹਾ? ਕੋਈ ਉਮੀਦ ਲੈ ਕੇ ਚੱਲੇ ਹੋਵੋਗੇ ਘਰੇਲੂ ਬਜਟ 'ਚ ਕੋਈ ਫਾਇਦਾ ਮਿਲ ਸਕਦਾ ਜਾਂ ਕੋਈ ਹੋਰ ਕੁਛ?
ਫਾਇਦਾ ਪਹਿਲਾਂ ਆਪਣੇ ਪੂਰੇ ਕਰ ਲੈਣ, ਦੂਜਿਆਂ ਦੇ ਤੇ ਕੀ ਲੋਕਾਂ ਦੀ ਕਰਨਗੇ। ਪਹਿਲਾਂ ਆਪਣੇ ਫਾਇਦੇ ਪੂਰੇ ਕਰਨ ਨਾ, ਤਾਂ ਦੂਜੇ ਨੂੰ ਸਰਕਾਰ ਦੇਖੇ ਨਾ।
ਕੋਈ ਐਜੂਕੇਸ਼ਨ?
ਰਾਸ਼ਨ ਪਾਣੀ ਸਸਤਾ ਹੋਣਾ ਚਾਹੀਦਾ ਹੈ, ਮਹਿੰਗਾਈ ਘੱਟ ਹੋਣੀ ਚਾਹੀਦੀ ਹੈ। ਠੀਕ ਹੈ, ਸਕੂਲਾਂ ਦੀ ਫੀਸਾਂ ਇੰਨੀਆਂ ਨੇ, ਕਿਤਾਬਾਂ ਮਹਿੰਗਾਈ ਆ, ਬੱਚਾ ਕੀ ਪੜ੍ਹਾਊਗਾ? ਸਰਕਾਰੀ ਸਕੂਲਾਂ ਵਿੱਚ ਕੋਈ ਉਮੀਦ ਹੈਗੀ ਆ? ਆਪਣੇ ਬੱਚਿਆਂ ਨੂੰ, ਬੱਚੇ ਮਾਂ ਪਿਓ ਜਾਂਦੇ ਵੀ ਡਰ ਲੱਗਦਾ ਵਾ ਬੱਚਿਆਂ ਨੂੰ ਭੇਜਦੇ ਵੀ। ਸਰਕਾਰੀ ਸਕੂਲ ਵਿੱਚ ਕੁਛ ਵੀ ਉਮੀਦ ਨਹੀਂ ਹੈਗੀ, ਨਾ ਸਰਕਾਰੀ ਹਸਪਤਾਲਾਂ ਵਿੱਚ। ਪਰਚੀ ਕੱਟ ਦਿੰਦੇ ਜੀ, 10 ਰੁਪਏ ਦੀ ਪਰਚੀ ਆ। 10 ਰੁਪਏ ਦੀ ਪਰਚੀ ਕਟਾਉਣ ਨਾਲ ਪਹਿਲਾਂ ਉਹਦੇ ਧੱਕੇ ਖਾਓ, ਉੱਧਰ ਜਾਓ, ਕਿਤੇ ਕਿਤੇ ਜਾਓ, ਪਹਿਲਾਂ ਉੱਥੇ ਜਾਓ ਜੀ, ਉੱਧਰ ਪਰਚੀ ਕਟਾਓ, ਆਹ ਆਧਾਰ ਕਾਰਡ ਦਿਓ, ਪੈਨ ਕਾਰਡ ਦਿਓ, ਕੀ ਕਰੂਗਾ ਬੰਦਾ ਇੱਥੇ ਦੱਸੋ?
ਹੁਣ ਬਜਟ ਆ ਰਿਹਾ, ਕੁਝ ਉਮੀਦ ਲੈ ਕੇ ਚੱਲੇ ਹੋ ਵੀ ਉਮੀਦ ਹੈ?
ਉਮੀਦ ਤਾਂ ਇਹੀ ਲਾਈ ਆ ਵੀ ਤਨਖਾਹ ਸਾਡੀ ਵਧਾਈ ਦਿੱਤੀ ਜਾਵੇ। ਜੇ ਸਾਨੂੰ ਮਾਲਕਾਂ ਨੂੰ ਫਾਇਦਾ ਹੋਊਗਾ ਤਾਂ ਹੀ ਉਹ ਵੀ ਸਾਨੂੰ ਕਰਨਗੇ ਨਾ। ਹਰੇਕ ਕੱਪੜੇ ਵਿੱਚ ਮਹਿੰਗਾਈ ਕਰਤੀ ਆ, ਰਾਸ਼ਨ ਪਾਣੀ ਵੀ ਸਾਰਾ ਕੁਝ ਮਹਿੰਗਾਈ ਦੇ ਵਿੱਚ ਹੀ ਆ।
ਘਟਣਾ ਚਾਹੀਦਾ।
ਇਹ ਘਟਣਾ ਚਾਹੀਦਾ ਵਾ। ਆ ਪੁੱਲ ਬਣਾਤੇ ਆ, ਸੜਕਾਂ ਬਣਾਤੀਆਂ, ਇਹਦੇ ਨਾਲ ਕੋਈ ਨਹੀਂ ਹੈਗਾ। ਘਰੇ ਰੋਟੀ ਪਾਣੀ ਇਹਦੇ ਨਾਲ ਥੋੜੀ ਚੱਲਣੀ ਆ।
ਸਰ, 26 ਤਰੀਕ ਨੂੰ ਪੰਜਾਬ ਦਾ ਜਿਹੜਾ ਬਜਟ ਪੇਸ਼ ਹੋਣ ਜਾ ਰਿਹਾ ਤੇ ਇੰਡਸਟਰੀ ਨੂੰ ਕੀ ਉਮੀਦਾਂ ਨੇ, ਕਿੱਦਾਂ ਦੀ ਇੰਡਸਟਰੀ ਚਾਹੁੰਦੀ ਹੈ ਕਿ ਬਜਟ 'ਚ ਕੁਛ ਆਵੇ ਕਿ ਉਹਨਾਂ ਨੂੰ ਇੱਕ ਰਾਹਤ ਮਿਲ ਸਕੇ ਜਾਂ ਕੰਮਕਾਰ 'ਚ ਹੋਰ ਵਾਧਾ ਹੋ ਸਕੇ?
ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹਾਂਗਾ ਕਿ ਬਜਟ ਹਰ ਸਾਲ ਆਉਂਦਾ ਹੈ। ਸਰਕਾਰ ਆਪਣੇ ਪਿਛਲੇ ਬਜਟ ਨੂੰ ਖੋਲ੍ਹ ਲਵੇ, ਜਿਹੜੇ ਵਾਅਦੇ ਕੀਤੇ ਸੀਗੇ ਜੇ ਉਹ ਪੂਰੇ ਨਹੀਂ ਕੀਤੇ ਤਾਂ ਉਹਨੂੰ ਇਨਕਲੂਡ ਕਰਕੇ ਟਾਈਮ ਬਾਊਂਡ ਵਾਅਦੇ ਕਰਨ ਵੀ ਅਸੀਂ ਇੱਦਾਂ ਕਰਾਂਗੇ, ਪਹਿਲੀ ਗੱਲ। ਦੂਸਰੀ ਗੱਲ ਸਾਈਕਲ ਪਾਥ ਨਾਲ ਸੰਬੰਧਿਤ ਹੈਗੀਆਂ, ਸਾਈਕਲ ਇੰਡਸਟਰੀ ਨਾਲ। ਦੇਸ਼ ਦੀ ਜਿਹੜੀ ਸਾਈਕਲ ਇੰਡਸਟਰੀ ਹੈ, ਵਰਲਡ ਦਾ ਨੰਬਰ 2 ਹੈ। ਅਫਸੋਸ ਇਹ ਹੈ ਕਿ ਅਣਗੌਲਿਆ ਕਰਦੀ ਹੈ ਸਰਕਾਰਾਂ ਸਾਰੀਆਂ, ਚਾਹੇ ਉਹ ਸੈਂਟਰ ਜਾਂ ਪੰਜਾਬ ਹੈ। ਕਿਉਂਕਿ ਅੱਜ ਪੰਜਾਬ ਦਾ ਬਜਟ ਹੁਣ 26 ਨੂੰ ਆਉਣਾ ਹੈ, ਉਹਦੇ ਬਾਰੇ ਗੱਲ ਕਰ ਰਿਹਾ ਹਾਂ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਦਾ ਮੇਨ ਜਿਹੜਾ ਕਿੱਤਾ ਹੈਗਾ ਉਹ ਸਾਈਕਲ ਇੰਡਸਟਰੀ ਹੈ। ਇਹਨੂੰ ਪ੍ਰਮੋਟ ਕਰਨਾ ਇੱਕ ਸਾਈਕਲ ਉਦਯੋਗ ਨੂੰ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਇਸ ਬਜਟ ਦੇ ਵਿੱਚ ਸਪੈਸ਼ਲ ਫੰਡ ਐਲੋਕੇਟ ਕਰੋ। ਜਿਵੇਂ ਪੋਲੀਓ ਦੇ ਡਰੋਪਸ ਪਾਉਣ ਵਾਸਤੇ ਨੈਸ਼ਨਲ ਲੈਵਲ 'ਤੇ TV 'ਤੇ ਆਉਂਦਾ ਸੀ ਨਾ ਜੀ, ਸਾਈਕਲ ਦਾ ਵੀ ਇਹ ਬਣਵਾ ਕੇ ਦਿਓ ਕਿ ਸਾਈਕਲ ਇੱਕ ਗਰੀਬ ਦੀ ਸਵਾਰੀ ਨਹੀਂ, ਸਾਈਕਲ ਇੱਕ ਸਿਹਤ ਨੂੰ ਠੀਕ ਰੱਖਣ ਵਾਸਤੇ ਸਵਾਰੀ ਹੈ, ਪੋਲੂਸ਼ਨ ਨਹੀਂ ਫੈਲਾਉਂਦੀ, ਫਿਊਲ ਨਹੀਂ ਲੈਂਦੀ ਤੁਹਾਡਾ। ਇਹਦਾ ਮਤਲਬ ਸਰਕਾਰ ਦੇ ਬਜਟ ਦੇ ਵਿੱਚ ਐਲੋਕੇਸ਼ਨ ਕਰਾਓ ਕਿ ਸਾਈਕਲ ਉਦਯੋਗ ਪ੍ਰਫੁੱਲਤ ਹੋਵੇ ਤਾਂ ਕਿ ਤੁਹਾਨੂੰ ਇੱਥੇ ਰੈਵਨਿਊ ਅਤੇ ਇੰਪਲੋਇਮੈਂਟ ਵਧੇ। ਦੂਸਰੀ ਮੇਰੀ ਬੇਨਤੀ ਹੈ ਕਿ ਹਰ ਵਾਰੀ ਸਰਕਾਰਾਂ ਵਾਅਦਾ ਕਰਦੀਆਂ ਨੇ ਕਿ ਤੁਹਾਨੂੰ ਅਸੀਂ ਸਾਈਕਲ ਟਰੈਕ ਵੀ ਦਿਆਂਗੇ। ਸਾਈਕਲ ਮੇਰੇ ਦੋਸਤ, ਮੇਰੇ ਭਰਾ, ਮੇਰੇ ਵੀਰ ਚਲਾਉਣ ਨੂੰ, ਮੇਰੀਆਂ ਭੈਣਾਂ, ਮੇਰੀ ਬੱਚੀਆਂ ਤਿਆਰ ਨੇ, ਬਟ ਰੋਡ the safety ਨਹੀਂ ਹੈਗੀ। ਰੋਡ ਦੀ ਸੇਫਟੀ ਇਨਫਰਾਸਟਰਕਚਰ ਦਾ ਕੰਮ ਹੈਗਾ ਜੀ ਪੰਜਾਬ ਸਰਕਾਰ ਦਾ। ਅੰਦਰਲੀਆਂ ਰੋਡਸ ਵਾਸਤੇ ਸਾਈਕਲ ਟਰੈਕ ਬਣਾ ਕੇ ਦਿਓ ਜਿੱਥੇ ਖਾਲੀ ਉਹ ਲੋਕੀ ਜਾ ਕੇ ਸਾਈਕਲ ਚਲਾ ਸਕਣ, ਜਾਂ ਮੇਨ ਮੇਨ ਸੜਕਾਂ ਦੇ ਉੱਪਰ ਸਿਰਫ 3-4 ਫੁੱਟ ਜਗ੍ਹਾ ਚਾਹੀਦੀ ਹੁੰਦੀ ਹੈ, ਸਾਈਕਲ ਟਰੈਕ ਬਣਾਓ ਜਿੱਥੇ ਜਿੱਥੇ ਬਣ ਸਕਦੇ ਨੇ। ਜੇ ਸਾਈਕਲ ਚੱਲੇਗਾ, ਤੁਹਾਡੇ ਆਮ ਰੋਡ 'ਤੇ ਕਾਰਾਂ, ਸਕੂਟਰਾਂ, ਮੋਟਰਸਾਈਕਲਾਂ ਦਾ ਘਟੇਗਾ ਟਰੈਫਿਕ, ਫਿਊਲ ਸੇਵਿੰਗ ਹੋਏਗੀ ਅਤੇ ਲੋਕਾਂ ਦੀ ਸਿਹਤ ਠੀਕ ਰਹੇਗੀ। ਇਹ ਦੋ ਚੀਜ਼ਾਂ ਹੋ ਗਈਆਂ। ਤੀਸਰੀ ਇੱਕ ਮੰਗ ਅਸੀਂ 2017 ਤੋਂ ਪਹਿਲਾਂ ਵੀ ਕਰ ਰਹੇ ਹਾਂ, ਅੱਜ ਵੀ ਕਰ ਰਹੇ ਹਾਂ ਕਿ ਪਹਿਲੇ ਵੈਟ ਲੱਗਦਾ ਸੀ 5%। ਅਫਸੋਸ ਹੈ ਕਿ ਅੱਜ ਤੱਕ ਵੈਟ ਰਿਫੰਡ ਨਹੀਂ ਮਿਲਿਆ ਸਾਨੂੰ। ਸਰਕਾਰਾਂ ਕਹਿੰਦੀਆਂ ਵੈਟ ਰਿਫੰਡ ਦੇ ਤਾ, ਇੰਡਸਟਰੀ ਕਹਿੰਦੀ ਹੈ ਵੈਟ ਰਿਫੰਡ ਨਹੀਂ ਦਿੱਤਾ। ਸਰਕਾਰ ਕਿਉਂ ਨਹੀਂ ਡੰਡਾ ਚਲਾ ਕੇ ਅਫਸਰਾਂ ਨੂੰ ਪੁੱਛਦੀ ਵੀ ਲਿਆਓ ਜੀ, ਕਿਤੇ ਕਿਤੇ ਵੈਟ ਰਿਫੰਡ ਬਾਕੀ ਨੇ? ਅਫਸਰਾਂ ਨੂੰ ਅਸੀਂ ਰਿਸ਼ਵਤਾਂ ਦੇ ਕੇ ਵੈਟ ਰਿਫੰਡ ਲੈਂਦੇ ਹਾਂ ਜੀ ਪੁਰਾਣੇ, ਜਾਂ GST refund ਲੈਂਦੇ ਹਾਂ।
ਉਸ ਦਿਨ ਮੈਂ ਤੁਹਾਡੇ ਚੈਨਲ ਤੇ ਵੀ ਸੀਗਾ, ਬਾਕੀ ਹੋਰ ਚੈਨਲ ਤੇ ਮੈਂ ਡਿਬੇਟ 'ਚ ਵੀ ਇਹ ਕਿਹਾ ਹੋਇਆ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਰਿਸ਼ਵਤ ਦੇ ਬੰਦੇ ਪਕੜਾ ਦਿੱਤੇ। ਮਾਨ ਸਾਹਿਬ, ਛੋਟੀ ਜਿਹੀ ਕਿਰਪਾ ਕਰੋ, ਜੇ ਤੁਸੀਂ 200, 400, 500 ਬੰਦਾ ਪਕੜ ਲਿਆ, ਲੱਖਾਂ ਦੇ ਹਿਸਾਬ ਨਾਲ ਬੰਦੇ ਰਿਸ਼ਵਤ ਲੈ ਰਹੇ ਨੇ, ਸ਼ਿਕਾਇਤ ਕਿਉਂ ਕਰੇਗਾ ਬੰਦਾ? ਉਹਨਾਂ ਨੇ ਸਾਨੂੰ ਟਾਈਟ ਹੀ ਇੰਨਾ ਕਰ ਦਿੱਤਾ ਹੋਇਆ ਕਿ ਪੈਸੇ ਦਿਓ ਤੇ ਕੰਮ ਕਰਾਓ। ਤੁਹਾਡੇ ਕੋਲ ਵਿਜੀਲੈਂਸ ਹੈਗੀ ਹੈ, ਤੁਹਾਡੇ ਕੋਲ ਰਿਕਾਰਡ ਹੈ, ਜਿਹਦਾ ਕੰਮ ਲੇਟ ਹੋ ਰਿਹਾ ਹੈ, ਅਫਸਰਸ਼ਾਹੀ ਨੂੰ ਨੱਥ ਪਾ ਦਿਓ। ਇਸ ਬਜਟ ਦੇ ਵਿੱਚ ਪ੍ਰੋਮਿਸ ਕਰੋ, ਐਲੋਕੇਸ਼ਨ ਕਰੋ। ਚੀਮਾ ਸਾਹਿਬ ਸਾਡੇ ਵਿੱਤ ਮੰਤਰੀ ਹੋ, ਕਿ ਜਿਹਦੇ ਵੀ ਵੈਟ ਰਿਫੰਡ ਨੇ ਉਹ ਤੁਸੀਂ 10 ਦਿਨਾਂ ਦੇ ਵਿੱਚ, 15 ਦਿਨ 'ਚ ਕਲੀਅਰ ਕਰੋ, ਕਿਉਂਕਿ ਚੀਮਾ ਸਾਹਿਬ ਨੇ ਵਾਅਦਾ ਕੀਤਾ ਸੀ ਸਟੇਜ ਤੇ ਕਿ ਜਿੰਨੇ ਵੈਟ ਰਿਫੰਡ ਨੇ ਜੀ 15 ਦਿਨ 'ਚ ਕਲੀਅਰ ਹੋ ਜਾਣਗੇ। ਇਸ ਗੱਲ ਨੂੰ ਮੇਰੇ ਖਿਆਲ 15 ਮਹੀਨੇ ਨਹੀਂ, 2.5 ਸਾਲ ਹੋ ਗਏ ਨੇ ਸਾਨੂੰ ਸੀਟ ਤੇ ਆਏ ਹੋਏ ਨੂੰ। ਵੈਟ ਰਿਫੰਡ ਕਲੀਅਰ ਕਰੋ, GST refund ਜਿਹੜੇ ਪੈਂਡਿੰਗ ਨੇ, ਜੋ ਤੁਹਾਡੇ ਕਾਨੂੰਨ 'ਚ ਟਾਈਮ ਲਿਖਿਆ ਵੀ ਇੰਨੀ ਦੇਰ 'ਚ ਦੇਣੇ ਆ ਅਸੀਂ, ਉਹ ਕਲੀਅਰ ਕਰੋ। ਉਸ ਤੋਂ ਬਾਅਦ ਅੱਗੇ ਇੰਸਟਰਕਸ਼ਨ ਦੇ ਦਿਓ ਅਫਸਰ ਨੂੰ ਵੀ ਜਿਸ ਦਿਨ ਤੁਹਾਡੇ ਕੋਲੇ ਵੈਟ ਰਿਫੰਡ ਦੀ ਫਾਈਲ ਕਲੀਅਰ ਹੋ ਕੇ ਆਉਂਦੀ ਹੈ, ਇਮੀਡੀਏਟਲੀ ਪੈਸੇ ਵਾਪਸ ਕਰੋ, ਕਿਉਂਕਿ ਉਹ ਸਾਡੇ ਕੋਈ ਅਹਿਸਾਨ ਨਹੀਂ ਹੈਗਾ। ਅਸੀਂ ਪੈਸੇ ਵੱਧ ਦਿੱਤੇ ਹੋਏ ਨੇ, ਉਹ ਰਿਫੰਡ ਲੈ ਰਹੇ ਹਾਂ। ਉਹਦੇ ਤੇ ਅਸੀਂ ਬੈਂਕਾਂ ਨੂੰ ਇੰਟਰਸਟ ਦਿੰਦੇ ਹਾਂ, ਸਾਡੀ ਰਾਸ ਪੂੰਜੀ ਉਹਦੇ ਨਾਲ ਰੁਕੀ ਹੋਈ ਹੈ। ਪਲੱਸ ਤੀਜੀ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਨਵੇਂ ਫੋਕਲ ਪੁਆਇੰਟ ਕੋਈ ਨਹੀਂ ਬਣੇ ਕਈ ਦਹਾਕਿਆਂ ਤੋਂ। ਮਾਨ ਸਾਹਿਬ, ਚੀਮਾ ਸਾਹਿਬ, ਮੈਂ ਤਾਂ ਕਹਾਂਗਾ ਕੇਜਰੀਵਾਲ ਸਾਹਿਬ, ਤੁਸੀਂ ਵੀ ਬੇਨਤੀ ਆਪਣੇ ਵੱਲੋਂ ਵੀ ਕਰੋ ਤੇ ਸਰਕਾਰ ਨੂੰ ਇਹ ਸਮਝਾਓ ਕਿ ਜਦ ਤੱਕ ਤੁਸੀਂ ਨਵੇਂ ਫੋਕਲ ਪੁਆਇੰਟ ਨਹੀਂ ਕੱਟੋਗੇ, ਇੰਡਸਟਰੀ ਕਿੱਥੇ ਜਾਏਗੀ? ਇਹ ਬਜਟ ਦੇ ਵਿੱਚ ਐਲੋਕੇਸ਼ਨ ਕਿਉਂ ਨਹੀਂ ਕਰਦੇ ਕਿ ਇੰਨੇ ਹਜ਼ਾਰ ਕਰੋੜ ਰੁਪਈਆ ਅਸੀਂ ਨਵੇਂ ਫੋਕਲ ਪੁਆਇੰਟ ਕੱਟਣ ਵਾਸਤੇ ਰੱਖਾਂਗੇ? ਸੋ ਇਹ ਛੋਟੀ ਛੋਟੀ ਮੰਗਾਂ ਨੇ, ਜੇ ਇਹਦੇ ਨਾਲ ਤੁਸੀਂ ਪੂਰੀਆਂ ਕਰੋਗੇ ਨਾ ਜੀ, ਤੇ ਤੁਹਾਡਾ ਸਟੇਟ ਪ੍ਰਫੁੱਲਤ ਹੋਏਗਾ, ਰੈਵਨਿਊ ਆਏਗਾ, ਇੰਪਲੋਇਮੈਂਟ ਮਿਲੇਗੀ। ਨਹੀਂ ਤੇ ਹਰ ਸਾਲ ਸਾਡੀਆਂ ਮੰਗਾਂ ਆਈ ਜਾਣੀਆਂ ਨੇ ਜਿਹੜੀਆਂ ਪੂਰਤੀਆਂ ਨਹੀਂ ਹੁੰਦੀਆਂ, ਤੇ ਸਰਕਾਰ ਦੇ ਝੂਠੇ ਵਾਅਦੇ ਆਉਣਗੇ। ਅੱਗੇ ਇਲੈਕਸ਼ਨ ਆਉਣ ਆ ਰਹੀ ਹੈ ਮਾਨ ਸਾਹਿਬ, 2027 ਦੀ ਇਲੈਕਸ਼ਨ ਹੈ। 25-26 ਦਾ ਬਜਟ ਤੁਸੀਂ ਦੇਣਾ, 27 ਦਾ ਬਜਟ ਤੇ ਆਉਣਾ ਹੀ ਨਹੀਂਗਾ। 27 ਦਾ ਬਜਟ ਪਰਮਾਤਮਾ ਕਰੇ ਤੁਹਾਡੀ ਸਰਕਾਰ ਦੁਬਾਰਾ ਆਵੇ, ਪਰ ਇਹ ਨਾ ਹੋਵੇ ਕਿ ਤੁਹਾਡੇ ਵਾਅਦੇ ਵਾਅਦੇ ਰਹਿ ਜਾਣ ਤੇ ਲੋਕਾਂ ਦਾ ਰੋਸ ਨਾ ਵੱਧ ਜਾਏ।
ਸਰ, ਉਮੀਦਾਂ ਕਿੱਦਾਂ ਦੀਆਂ ਨੇ 26 ਦੀਆਂ?
ਦੇਖੋ ਸਰ, ਉਮੀਦ ਤੇ ਜਹਾਨ ਕਾਇਮ ਹੈ ਜੀ, ਅਸੀਂ ਵੀ ਇਹ ਬੈਠੇ ਹਾਂ, ਪਰ ਮੈਂ ਤੁਹਾਨੂੰ ਇਸ਼ਾਰੇ ਨਾਲ ਸਮਝਾਤਾ ਹੈ ਕਿ ਮੰਗਾਂ ਸਾਡੀਆਂ ਉਹੀ ਨੇ। ਜੇ ਨਹੀਂ ਕਰੋਗੇ, ਫੋਕਲ ਪੁਆਇੰਟ ਦੀ ਮੈਂ ਗੱਲ ਕੀਤੀ ਹੈ, ਫੰਡ ਤੁਸੀਂ ਐਲੋਕੇਟ ਕਰਦੇ ਹੋ, ਸੜਕਾਂ ਠੀਕ ਕਰਾਤੀਆਂ, ਕਿ ਖਾਲੀ ਸੜਕ ਠੀਕ ਕਰਾਉਣਾ ਫੋਕਲ ਪੁਆਇੰਟ ਦਾ ਕੰਮ ਹੈ? ਸਾਡੇ ਕਿੰਨੇ ਕੰਮ ਰੁਕੇ ਹੋਏ ਨੇ। ਤੁਸੀਂ ਆਪਣੀਆਂ ਦੋ ਤਿੰਨ ਚੀਜ਼ਾਂ ਉਪਲਬਧੀਆਂ ਨਾ ਗਿਣਾਓ, ਇੰਡਸਟਰੀ ਦੀ ਨਬਜ਼ ਪਛਾਣੋ। ਪੁਰਾਣੇ ਰਾਜੇ ਨਾ ਜੀ ਭੇਸ ਬਦਲ ਕੇ ਰਾਤ ਨੂੰ ਆਪਣੇ ਰਾਜ 'ਚ ਨਿਕਲਦੇ ਹੁੰਦੇ ਸੀਗੇ ਵੀ ਕਿੱਥੇ ਕੀ ਹੋ ਰਿਹਾ ਜਾ ਕੇ ਦੇਖੀਏ।
ਮਾਨ ਸਾਹਿਬ, ਤੁਸੀਂ ਤੇ ਲੋਕਾਂ ਦੇ ਵਿੱਚੋਂ ਹੀ ਹੋ, ਲੋਕਾਂ ਵਰਗੇ ਹੀ ਹੋ, ਸਾਡੇ ਵਰਗੇ ਹੋ। ਕਿਰਪਾ ਕਰਕੇ ਕਿਸੇ ਦਿਨ ਨਾ ਜੀ ਗੱਡੀਆਂ ਛੱਡ ਕੇ ਸਾਫ ਸੁਥਰੇ ਕੁੜਤੇ ਪਜਾਮੇ ਪਾਓ, ਸਾਡੀ ਇੰਡਸਟਰੀ ਕੋਲ ਆਓ, ਅਸੀਂ ਆਪਣੀ ਗੱਡੀਆਂ 'ਚ ਬਿਠਾ ਕੇ ਤੁਹਾਨੂੰ ਘੁਮਾ ਕੇ ਦੱਸਾਂਗੇ ਵੀ ਕਿੱਥੇ ਕੀ ਹੋ ਰਿਹਾ ਵਾ। ਠੀਕ ਕਰ ਦਿਓ, ਤੁਹਾਡੇ ਵਾਸਤੇ ਵੱਡੀ ਗੱਲ ਨਹੀਂ ਹੈਗੀ। ਬੜੀਆਂ ਉਮੀਦਾਂ ਨੇ ਤੇ ਉਮੀਦ ਕਰਦਾ ਕਿ ਇਸ ਬਜਟ ਦੇ ਵਿੱਚ ਜਿਹੜੀਆਂ ਮੇਰੀਆਂ ਦੋ ਚਾਰ ਮੰਗਾਂ ਰੱਖੀਆਂ ਨੇ, ਇਹ ਨਾਲ ਤੁਹਾਡਾ ਰੈਵਨਿਊ ਲਾਸ ਨਹੀਂ ਹੋਣਾ। ਜੇ ਸੜਕਾਂ ਠੀਕ ਹੋਣਗੀਆਂ, ਫੋਕਲ ਪੁਆਇੰਟ ਅੱਛੇ ਬਣਾ ਕੇ ਦਿਓਗੇ, ਲੋਕੀ ਪਲਾਟ ਲੈਣਗੇ, ਫੈਕਟਰੀਆਂ ਲਾਉਣਗੇ, ਰੈਵਨਿਊ ਦੇਣਗੇ ਤੁਹਾਨੂੰ। ਕਿਰਪਾ ਕਰੋ, ਇਹ ਛੋਟੀ ਛੋਟੀ ਉਮੀਦਾਂ ਪੂਰੀਆਂ ਕਰੋ। ਪਰਮਾਤਮਾ ਤੁਹਾਨੂੰ ਸਿਹਤਯਾਬ ਰੱਖੇ, ਸਰਕਾਰ ਦੇ ਵਿੱਚ ਕਾਮਯਾਬੀ ਬਖਸ਼ੇ।